ਬਠਿੰਡਾ ਦੇ ਭਾਗੂ ਰੋਡ ਦੀ ਸੜਕ ਚੌੜੀ ਕਰਨ ਦੇ ਵਿਰੋਧ ਦੇ ਵਿੱਚ ਦੁਕਾਨਦਾਰਾਂ ਵੱਲੋਂ ਅੱਜ ਵਿਧਾਇਕ ਦੇ ਸਾਹਮਣੇ ਚਾਬੀਆਂ ਰੱਖ ਕੇ ਕੀਤਾ ਰੋਸ ਪ੍ਰਦਰਸ਼ਨ ਅਤੇ ਕੀਤੀ ਸੜਕ ਜਾਮ। ਬੁੱਧਵਾਰ ਨੂੰ 3 ਵਜੇ ਦੇ ਲਗਭਗ ਬਠਿੰਡਾ ਦੀ ਭਾਗੂ ਰੋਡ ਜੋ ਸੜਕ ਚੌੜੀ ਕਰਨ ਦੇ ਨਗਰ ਨਿਗਮ ਵੱਲੋਂ ਨੋਟਿਸ ਦਿੱਤੇ ਗਏ ਆ, ਉੱਥੇ ਦੁਕਾਨਦਾਰਾਂ ਵੱਲੋਂ ਪਿਛਲੇ 12 ਦਿਨਾਂ ਤੋਂ ਲਗਾਤਾਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਅਤੇ ਅੱਜ ਇਹਨਾਂ ਵੱਲੋਂ ਭਾਗੂ ਰੋਡ ਦੀ ਸੜਕ ਨੂੰ ਆਪਣਾ ਜਾਮ ਕੀਤਾ ਗਿਆ, ਬੰਦ ਕੀਤਾ ਗਿਆ ਅਤੇ ਮੌਕੇ ਤੇ ਵਿਧਾਇਕ ਨੂੰ ਆਪਣਾ ਬੁਲਾਇਆ ਗਿਆ ਤੇ ਵਿਧਾਇਕ ਦੇ ਸਾਹਮਣੇ ਆਪਣੀਆਂ ਦੁਕਾਨਾਂ ਦੀਆਂ ਚਾਬੀਆਂ ਰੱਖ ਕੇ ਇਹਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ।
ਕਾਂਗਰਸ ਪਾਰਟੀ ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਨਗਰ ਨਿਗਮ ਮੁਰਦਾਬਾਦ! ਨਗਰ ਨਿਗਮ ਮੁਰਦਾਬਾਦ! ਨਗਰ ਨਿਗਮ ਮੁਰਦਾਬਾਦ! ਨਗਰ ਨਿਗਮ ਮੁਰਦਾਬਾਦ! ਭਾਗੂ ਰੋਡ ਯੂਨੀਅਨ ਜਿੰਦਾਬਾਦ! ਭਾਗੂ ਰੋਡ ਯੂਨੀਅਨ ਜਿੰਦਾਬਾਦ! ਭਾਗੂ ਰੋਡ ਯੂਨੀਅਨ ਜਿੰਦਾਬਾਦ!
ਸਾਡੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀ ਜੱਜਮੈਂਟ ਹੈ, ਜਿਹਨੇ ਕਲੀਅਰ ਕੀਤਾ ਹੈ ਕਿ ਜਿਹੜੀ ਸ਼ਾਮਲਾਟ ਅੱਜ ਤੱਕ ਕਿਸੇ ਕਾਰਪੋਰੇਸ਼ਨ ਪੰਚਾਇਤ ਦੇ ਕਬਜ਼ੇ ਦੇ ਵਿੱਚ ਨਹੀਂ ਜਾਂ ਉਹਦੀ ਵਰਤੋਂ ਨਹੀਂ ਕਰਦੇ, ਉਹ ਉਹਦੀ ਮਾਲਕ ਨਹੀਂ ਬਣਦਾ। ਇਸ ਕਰਕੇ ਮੈਂ ਤੁਹਾਨੂੰ ਇੱਥੇ ਆਪਦੇ ਵਿਚਾਰ ਦੱਸ ਰਿਹਾ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ, ਕੀ ਮਾਮਲਾ ਹੈ?
ਮੇਰਾ ਨਾਮ ਗੁਰਦੇਵ ਸਿੰਘ ਹੈ ਜੀ। ਭਾਗੂ ਰੋਡ ਤੇ ਮੇਰੀ ਪ੍ਰਾਪਰਟੀ ਵੀ ਹੈ, ਉਹਦੇ ਵਿੱਚ ਮੈਂ ਦੁਕਾਨ ਵੀ ਕਰਦਾ ਖੁਦ, ਮੇਰੇ ਪਾਰਟਨਰ ਉਹਦੇ ਵਿੱਚ ਇੱਕ।
ਕੀ ਮਾਮਲਾ ਸੜਕ ਬੰਦ ਕੀਤੀ ਹੈ ਜੀ?
ਮਾਲਕ ਇਹ ਮਾਮਲਾ ਹੈ ਜੀ, ਪਿਛਲੀ 2 ਤਰੀਕ ਨੂੰ ਨਗਰ ਨਿਗਮ ਵੱਲੋਂ ਇੱਕ ਨੋਟਿਸ ਦਿੱਤਾ ਗਿਆ, ਜਿਹੜਾ ਕਿ ਨੋਟਿਸ ਬਹੁਤ ਹੀ ਨਿੰਦਣਯੋਗ ਸੀਗਾ, ਜਿਹਦੇ ਵਿੱਚ ਇਹ ਲਿਖਿਆ ਗਿਆ ਵੀ ਜਿੰਨੇ ਵੀ ਭਾਗੂ ਰੋਡ ਤੇ ਤੁਸੀਂ ਬੈਠੇ ਹੋ, ਚਾਹੇ ਦੁਕਾਨਦਾਰ ਹੋ, ਚਾਹੇ ਪ੍ਰਾਪਰਟੀ ਦੇ ਮਾਲਕ ਹੋ, ਤੁਸੀਂ ਨਜਾਇਜ਼ ਕਬਜ਼ੇ ਆ ਤੁਹਾਡੇ ਤੇ ਤੁਸੀਂ 7 ਦਿਨਾਂ ਦੇ ਵਿੱਚ ਵਿੱਚ ਆਪਦੇ ਕਾਗਜ਼ਾਤ ਦਿਓ। ਤਾਂ ਉਹ ਅਸੀਂ ਪਹਿਲੇ 5-4 ਦਿਨ ਉਹ ਕਾਗਜ਼ੀ ਕਾਰਵਾਈ ਪੂਰੀ ਕੀਤੀ, ਜਦ ਕਿ ਸਭ ਦੀ ਇੱਥੇ ਪ੍ਰਾਪਰਟੀ ਦੀ ਰਜਿਸਟਰੀ ਹੈ, ਇੰਤਕਾਲ ਵੀ ਹੈ, ਨਕਸ਼ੇ ਵੀ ਪਾਸ ਹੋਏ ਵੇ ਹੈ, ਪ੍ਰਾਪਰਟੀ ਜਿਹੜਾ ਟੈਕਸ ਭਰਦੇ ਆ ਉਹ ਵੀ ਸਾਰੇ ਭਰਦੇ ਆ, ਸੀਵਰੇਜ ਵੀ ਬਿੱਲ ਹੈ, ਬਿਜਲੀ ਦਾ ਬਿੱਲ ਵੀ, ਸਾਰਾ ਕੁਝ ਅਦਾ ਕਰਦੇ ਆ, ਤਾਂ ਅਨਅਧਿਕਾਰਤ ਕਿਵੇਂ ਹੋਗੀ? ਸਾਰਿਆਂ ਨੂੰ ਠੇਸ ਪਹੁੰਚੀ, ਸਭ ਦੇ ਮਨਾਂ ਦੇ ਵਿੱਚ ਹੀਨ ਭਾਵਨਾ ਆਈ ਵੀ ਯਾਰ ਅਸੀਂ ਜਿੱਥੇ ਕਿ ਸ਼ਾਂਤ ਨਗਰ ਦੀਆਂ ਝੁੱਗੀਆਂ ਜਾਂ ਧੋਬੀਆਂ ਨੇ, ਉਹਨਾਂ ਨੂੰ ਤਾਂ ਇਹੋ ਜਿਹਾ ਕਦੇ ਨੋਟਿਸ ਨਹੀਂ ਆਇਆ। ਅਸੀਂ ਭਾਗੂ ਰੋਡ ਦੇ ਵਸਿੰਦੇ ਆ, ਰਜਿਸਟਰੀਆਂ ਆਪਦੀਆਂ ਸਾਰੀ ਉਮਰ ਦੀ ਕਮਾਈ ਲਾ ਕੇ ਬੰਦੇ ਨੇ ਪ੍ਰਾਪਰਟੀ ਖਰੀਦੀ ਹੈ, ਉਹਨਾਂ ਨੂੰ ਇਹੋ ਜਿਹੇ ਨੋਟਿਸ ਕੱਢ ਰਹੇ ਆ। ਤਾਂ ਉਹਦੇ ਭਾਗੂ ਰੋਡ ਨੂੰ ਚੌੜੀ ਕਰਨ ਵਾਸਤੇ ਉਹਨਾਂ ਨੇ ਕੱਢਿਆ ਸੀ ਨੋਟਿਸ, ਉਹਦੇ ਮਤਲਬ ਖਿਲਾਫ ਅਸੀਂ ਧਰਨਾ ਦੇ ਰਹੇ ਹਾਂ। ਪਿਛਲੇ ਅੱਜ 12ਵਾਂ ਦਿਨ ਹੋ ਗਿਆ ਸਰ।
ਅੱਜ ਕੌਣ ਆਇਆ ਵਿਧਾਇਕ ਹੈ ਕੀ?
ਅੱਜ ਸਰਦਾਰ ਜਗਰੂਪ ਸਿੰਘ ਗਿੱਲ ਜੀ ਆਏ ਆ। ਸਵੇਰ ਇਹਨਾਂ ਨੂੰ ਅਸੀਂ ਮਿਲੇ ਸੀ, ਪਿਛਲੇ ਦਿਨੀ ਬਬਲੀ ਢਿੱਲੋਂ ਜੀ ਵੀ ਆਏ ਸੀ, ਅਕਾਲੀ ਦਲ ਦੇ ਹਲਕਾ ਇੰਚਾਰਜ ਹੈ, ਤਾਂ ਉਹ ਵੀ ਇਹ ਕਹਿੰਦੇ ਆ ਵੀ ਇਹਨਾਂ ਨੇ ਠੀਕ ਆ ਕੋਈ ਸੁਪਰੀਮ ਕੋਰਟ ਦੀ ਜੱਜਮੈਂਟ ਆਈ ਸੀ ਸਿਰਫ ਸ਼ਾਮਲਾਟ ਦੀ, ਇਹ ਪੱਤੀ ਸ਼ਾਮਲਾਟ ਹੈ। ਪੱਤੀ ਸ਼ਾਮਲਾਟ ਤੋਂ ਗਾਂਹ ਜਿਹਦੇ ਹਿੱਸਾ ਸੀ ਉਹਨਾਂ ਨੇ ਰਜਿਸਟਰੀਆਂ ਕਰਾਈਆਂ ਹੋਈਆਂ। ਉਹ ਵੀ ਇਹੀ ਦੱਸ ਗਏ ਵੀ ਜੱਜਮੈਂਟ ਦੇ ਵਿੱਚ ਇੱਥੋਂ ਹੀ ਹਾਰ ਗਈ ਸੀ ਪਹਿਲਾਂ ਨਗਰ ਨਿਗਮ ਸੰਨ 2012 ਦੇ ਵਿੱਚ ਸ਼ਾਇਦ, ਤਾਂ ਉਹ ਹਾਰੀ ਵੀ ਹੈ ਕੇਸ। ਉਹ ਇੱਕ ਜ਼ਬਰਦਸਤੀ ਧੱਕੇ ਦੇ ਨਾਲ ਸਾਡੇ ਜਿਹੜੇ ਇੱਥੋਂ ਦੇ ਮੌਜੂਦਾ ਐਮਸੀ ਹੈ, ਉਹਨਾਂ ਦੇ ਘਰ ਵਾਲੀ ਹੈ ਵੈਸੇ ਤਾਂ ਐਮਸੀ, ਪਰ ਉਹ ਖੁਦ ਬੁੱਟਰ ਸਾਹਿਬ ਆ ਜਿਹੜੇ, ਉਹ ਇਸ ਕੰਮ ਨੂੰ ਅੱਗੇ ਹੋ ਕੇ, ਕਿਉਂਕਿ ਉਹਨਾਂ ਦੇ ਨਾਲ ਕੁਝ ਚੰਦ ਬੰਦੇ ਗਲੀਆਂ ਦੇ ਆ ਜਿਨ੍ਹਾਂ ਦੇ ਮਤਲਬ ਮਕਾਨ ਨੇੜੇ ਆ ਵੀ ਜੇ ਅੱਗੋਂ ਪ੍ਰਾਪਰਟੀ ਟੁੱਟੂਗੀ ਤਾਂ ਸਾਡਾ ਨੇੜੇ ਹੋ ਜਾਊਗਾ, 60 ਫੁੱਟੀ ਰੋਡ ਤੇ ਸਾਡੀ ਪ੍ਰਾਪਰਟੀ ਦਾ ਰੇਟ ਵਧ ਜਾਊਗਾ। ਸਿਰਫ ਭੂ ਮਾਫੀਆ ਦੇ ਕਹਿਣ ਤੇ ਉਹਨੇ ਇਹ ਕੰਮ ਕੀਤਾ, ਉਹ ਮਤਾ ਲੈ ਕੇ ਆਇਆ ਔਰ ਹਾਊਸ ਨੇ ਉਹ ਮਤਾ ਪਾਸ ਕਰਿਆ, ਪਰ ਹਾਊਸ ਮੁਆਵਜ਼ਾ ਵੀ ਨਹੀਂ ਦੇ ਰਹੀ ਤੇ ਐ ਰੋਡ ਵੀ ਕਿਵੇਂ ਚੌੜੀ ਹੋਊਗੀ? 150 ਦੁਕਾਨ ਹੈ ਜੀ, ਜਿਹੜੇ ਇੱਥੇ 40-40 ਸਾਲ ਦੇ ਬੈਠੇ ਆ ਦੁਕਾਨਦਾਰ, ਬੁੜ੍ਹੇ ਹੋ ਗਏ, ਉਹ ਅਗਲੀ ਥਾਂ ਜਾ ਕੇ ਕਿੱਥੋਂ ਕਾਮਯਾਬ ਹੋਣਗੇ?
ਵਿਧਾਇਕ ਨੇ ਕੋਈ ਵਿਸ਼ਵਾਸ ਦਿਵਾਇਆ?
ਹਾਂਜੀ, ਵਿਧਾਇਕ ਨੇ ਵਿਸ਼ਵਾਸ ਦਿਵਾਇਆ ਵੀ ਮੇਰੇ ਕੋਲ ਇੱਕ ਰਿਕਾਰਡ ਪਿਆ ਹੈ, ਉਹ ਮੈਂ ਅੱਜ ਰਾਤ ਨੂੰ ਸਟੱਡੀ ਕਰੂੰਗਾ, ਕੱਲ੍ਹ ਨੂੰ ਤੁਹਾਡੇ ਮੌਜੇ 'ਚ ਪੰਜ ਚਾਰ ਬੰਦੇ ਆ ਜਾਓ, ਮੈਂ ਤੁਹਾਨੂੰ ਉਹ ਸਾਰਾ ਰਿਕਾਰਡ ਦੇ ਦੂੰਗਾ ਤੇ ਉਹਦੇ ਆਧਾਰ ਤੇ ਤੁਸੀਂ ਅੱਗੇ ਆਪਦਾ ਕੇਸ ਫਾਈਲ ਕਰ ਸਕਦੇ ਹੋ।
ਅੱਜ ਕੀ ਨਾਮ ਹੈ ਜੀ?
ਮੇਰਾ ਨਾਮ ਭੋਲਾ ਜੀ।
ਅੱਜ ਸੜਕ ਰੋਕੀ ਗਈ ਹੈ ਭਾਗੂ ਰੋਡ ਬਠਿੰਡਾ, ਕੀ ਕਹਿਣਾ ਚਾਹੋਗੇ?
ਇਹ ਅੱਜ ਨਹੀਂ ਰੋਕੀ ਗਈ, ਸਾਨੂੰ 11ਵਾਂ ਦਿਨ ਹੈ ਜੀ ਅੱਜ ਧਰਨੇ ਦਾ। ਸਾਰੀਆਂ ਦੁਕਾਨਾਂ ਬੰਦ ਕਰਕੇ ਤਿੰਨ ਤੋਂ ਚਾਰ ਰੋਜ਼ ਧਰਨਾ ਲਾਇਆ ਜਾਂਦਾ ਹੈ। ਸਾਰੇ ਬੰਦੇ, ਸਾਰੇ ਭਾਗੂ ਰੋਡ ਦੇ ਦੁਕਾਨਦਾਰ ਜਿੰਦੇ ਲਾ ਕੇ, ਚਾਬੀਆਂ ਪਈਆਂ ਸਾਹਮਣੇ ਤੁਹਾਡੇ। ਇਸ ਕਰਕੇ ਸਾਰੇ ਦੁਕਾਨਦਾਰ ਬੰਦ ਕਰਕੇ ਦੁਕਾਨ ਇੱਥੇ ਬੈਠਦੇ ਆ ਧਰਨੇ ਤੇ, ਕਿਉਂਕਿ ਸਾਡਾ ਕੋਈ ਮਸਲਾ ਨਹੀਂ ਹੱਲ ਹੋਇਆ। ਨਗਰ ਨਿਗਮ ਨੇ ਜਿਹੜਾ ਇਹ ਨੋਟਿਸ ਭੇਜੇ ਆ, ਇਹ ਗੈਰ ਕਾਨੂੰਨੀ ਭੇਜੇ ਨੇ। ਸਾਰਿਆਂ ਕੋਲ ਰਜਿਸਟਰੀ ਇੰਤਕਾਲ ਹਨ। ਇਹ ਸਾਨੂੰ ਚੋਰ ਸਮਝਦੇ ਨੇ ਦੁਕਾਨਦਾਰਾਂ ਨੂੰ, ਵੀ ਇਹਨਾਂ ਕੋਲ ਨਜਾਇਜ਼ ਜਗ੍ਹਾ ਦੱਬੀ ਹੋਈ ਹੈ। ਕਿਸੇ ਦੀ ਕੋਈ ਨਜਾਇਜ਼ ਜਗ੍ਹਾ ਨਹੀਂ ਦੱਬੀ ਹੋਈ, ਸਭ ਝੂਠ ਬੋਲ ਰਹੇ ਆ। ਸਾਰਿਆਂ ਕੋਲ ਰਜਿਸਟਰੀ ਇੰਤਕਾਲ ਨੇ। ਇੱਕ ਇਹ ਸ਼ਰਾਰਤ ਹੈ, ਕੁਝ ਪ੍ਰਾਪਰਟੀ ਡੀਲਰਾਂ ਦੀ ਲਾ ਲਓ, ਕੁਝ ਪੁਰਾਣੇ ਮਾਲਕਾਂ ਦੀ ਲਾ ਲਓ। ਉਹ ਕੀ ਹੈ, ਪੁਰਾਣੇ ਦੁਕਾਨਦਾਰਾਂ ਨੂੰ ਉਜਾੜ ਕੇ ਉਹਨਾਂ ਤੋਂ ਖਾਲੀ ਕਰਾਉਣ ਦੇ ਬਹਾਨੇ ਨਾਲ ਚੌੜੀ ਕਰਾਉਣ ਦਾ ਬਹਾਨਾ ਬਣਾਇਆ ਜਾ ਰਿਹਾ ਹੈ।
ਤੇ ਕਾਫੀ ਟਾਈਮ ਦਾ ਮਸਲਾ ਚੱਲ ਰਿਹਾ, ਇਹ ਹੱਲ ਕਿਉਂ ਨਹੀਂ ਹੋ ਰਿਹਾ?
ਇਹ ਮਸਲਾ ਹੱਲ ਜੀ, ਜੇ ਸਾਡੇ ਦੁਕਾਨਦਾਰ ਦਾ ਜਿਹੜਾ ਇੱਕ ਹੈ, ਉਹ ਹਰ ਵਾਰੀ ਰੋਕ ਲੈਂਦਾ ਹੈ। ਹੁਣ ਫੇਰ ਇਹ ਮਾਲਕਾਂ ਨੇ ਸ਼ਰਾਰਤਾਂ ਕਰਕੇ ਦੁਬਾਰਾ ਮਸਲਾ ਸ਼ੁਰੂ ਕੀਤਾ ਹੈ। ਵਿੱਚ ਹੁਣ ਕੁਝ ਜਿਹੜੇ ਕਾਂਗਰਸ ਦੇ ਐਮਸੀ ਹੈ, ਉਹਨਾਂ ਨੂੰ ਨਾਲ ਰਲਾ ਕੇ ਇਹਨੂੰ ਜ਼ੋਰ ਦਿੱਤਾ ਜਾ ਰਿਹਾ। ਪਰ ਸਾਰੇ ਦੁਕਾਨਦਾਰ ਇਸ ਚੀਜ਼ ਦੇ ਬਰਖਲਾਫ ਨੇ। ਅਸੀਂ ਇਹ ਚੀਜ਼ ਨਹੀਂ ਹੋਣ ਦੇਵਾਂਗੇ, ਨਹੀਂ ਹੋਣ ਦੇਵਾਂਗੇ।
ਕਿੰਨੇ ਟਾਈਮ ਤੱਕ ਚੱਲਣ ਵਾਲਾ ਤੁਹਾਡਾ ਸੰਘਰਸ਼?
ਇਹ ਧਰਨਾ ਸੰਘਰਸ਼ ਉਦੋਂ ਤੱਕ ਚੱਲੂਗਾ ਜਦ ਤੱਕ ਸਾਡਾ ਮਸਲਾ ਲਿਖਤੀ ਰੂਪ 'ਚ ਨਾ ਦਿੱਤਾ ਜਾਊਗਾ ਵੀ ਇਹ ਚੌੜੀ ਨਹੀਂ ਹੋਊਗੀ।
ਅੱਜ ਬਠਿੰਡਾ ਸ਼ਹਿਰੀ ਦੇ ਐਮਐਲਏ ਜਗਰੂਪ ਸਿੰਘ ਗਿੱਲ ਵੀ ਪਹੁੰਚ ਰਹੇ ਇਸ ਧਰਨੇ 'ਚ, ਕੀ ਕਹਿਣਾ ਚਾਹੋਗੇ?
ਅੱਜ ਸਾਡੇ ਸਮਰਥਨ ਲਈ ਜਗਰੂਪ ਗਿੱਲ ਜੀ ਵੀ ਆ ਰਹੇ ਨੇ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਪਹੁੰਚਣ ਵਾਲੀ ਹੈ ਥੋੜ੍ਹੀ ਦੇਰ 'ਚ। ਉਹ ਵੀ ਸਾਨੂੰ ਕਹਿੰਦੇ, ਸਾਨੂੰ ਵਿਸ਼ਵਾਸ ਦਿਵਾਇਆ ਵੀ ਤੁਹਾਡੇ ਕਿਸੇ ਵੀ ਦੁਕਾਨ ਨਾਲ ਧੱਕਾ ਨਹੀਂ ਕੀਤਾ ਜਾਊਗਾ।